ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਦੇਰ ਰਾਤ ਦੋ ਗੁੱਟਾਂ ਵਿਚਾਲੇ ਝਗੜਾ ਹੋਇਆ ਔਰ ਇਸ ਝਗੜੇ ਦੌਰਾਨ ਹਥਿਆਰ ਵੀ ਕੱਢੇ ਗਏ, ਪਿਸਟਲਾਂ ਕੱਢੀਆਂ ਗਈਆਂ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਅੰਮ੍ਰਿਤਸਰ ਦੇ batalaroad ਦੇ ਉੱਤੇ ਦੇਰ ਰਾਤ ਪੰਦਰਾਂ ਵੀਹ ਨੌਜਵਾਨਾਂ ਦੇ ਵੱਲੋਂ ਇੱਕ ਕਾਰ ਵਾਸ਼ਿੰਗ ਸੈਂਟਰ ਦੇ ਉੱਤੇ ਅਚਾਨਕ ਹਮਲਾ ਕਰ ਦਿੱਤਾ ਗਿਆ ਔਰ ਇਸ ਝਗੜੇ ਦੌਰਾਨ ਪਿਸਟਲਾਂ ਵੀ ਕੱਢੀਆਂ ਗਈਆਂ। ਤਾਂ ਉੱਥੇ ਹੀ ਕਾਰ ਵਾਸ਼ਿੰਗ ਸੈਂਟਰ ਦੇ ਮਾਲਕ ਦੇ ਵੱਲੋਂ ਕਿਹਾ ਗਿਆ ਕਿ ਜਦ ਨੌਜਵਾਨਾਂ ਦੇ ਵੱਲੋਂ ਉਸ ਦੀ ਦੁਕਾਨ ਦੇ ਉੱਤੇ ਹਮਲਾ ਕੀਤਾ ਗਿਆ ਤਾਂ ਤੁਰੰਤ ਹੀ ਉਸ ਦੇ ਵੱਲੋਂ ਪੁਲਿਸ ਨੂੰ ਫੋਨ ਕਰ ਦਿੱਤਾ ਗਿਆ, ਪਰ ਪੁਲਿਸ ਕਰੀਬ ਦੋ ਘੰਟੇ ਤੋਂ ਬਾਅਦ ਆਈ ਤਾਂ ਉਸੇ ਵਿਚਾਲੇ ਉਹਨਾਂ ਨੌਜਵਾਨਾਂ ਦੇ ਵੱਲੋਂ ਕਾਰ ਵਾਸ਼ਿੰਗ ਸੈਂਟਰ ਦੇ ਮਾਲਕ ਦੇ ਨਾਲ ਕੁੱਟਮਾਰ ਵੀ ਕੀਤੀ ਗਈ ਹੈ। ਦੱਸ ਦਈਏ ਕਿ ਅੰਮ੍ਰਿਤਸਰ ਦੇ batalaroad ਦੇ ਉੱਤੇ ਕਾਰ ਵਾਸ਼ਿੰਗ ਸੈਂਟਰ ਬਣਿਆ ਹੋਇਆ ਔਰ ਇਸ ਦੇ ਕੋਲ ਹੀ ਇੱਕ ਹੋਟਲ ਹੈ। ਤਾਂ ਰਸਤੇ ਨੂੰ ਲੈ ਕੇ ਦੋਹਾਂ ਧਿਰਾਂ ਵਿਚਾਲੇ ਝਗੜਾ ਹੋਇਆ। ਕਾਰ ਵਾਸ਼ਿੰਗ ਸੈਂਟਰ ਦੇ ਮਾਲਕ ਦੇ ਦੱਸਣ ਮੁਤਾਬਕ ਹੋਟਲ ਮਾਲਕ ਦੇ ਮੁੰਡੇ ਦੇ ਵੱਲੋਂ ਆਪਣੇ ਸਾਥੀਆਂ ਦੇ ਨਾਲ ਰਲ ਕੇ ਉਸ ਦੇ ਨਾਲ ਕੁੱਟਮਾਰ ਕੀਤੀ ਗਈ, ਉਸ ਦੇ ਉੱਤੇ ਹਮਲਾ ਕੀਤਾ ਗਿਆ ਤਾਂ ਜਿਸ ਦੌਰਾਨ ਉਸ ਨੂੰ ਪਿਸਟਲ ਵੀ ਵਿਖਾਈ ਗਈ, ਪਰ ਝਗੜੇ ਦੌਰਾਨ ਉਹਨਾਂ ਦੀ ਪਿਸਟਲ ਕਾਰ ਵਾਸ਼ਿੰਗ ਸੈਂਟਰ ਤੇ ਹੀ ਰਹਿ ਗਈ, ਜਿਸ ਤੋਂ ਬਾਅਦ ਉਸ ਹਥਿਆਰ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਦੱਸ ਦਈਏ ਕਿ ਜਦ ਮੌਕੇ ਦੇ ਉੱਤੇ ਪੁਲਿਸ ਮੁਲਾਜ਼ਮ ਪਹੁੰਚੇ ਤਾਂ ਪੁਲਿਸ ਦੇ ਸਾਹਮਣੇ ਹੀ ਨੌਜਵਾਨਾਂ ਦੇ ਵੱਲੋਂ ਧੱਕਾ ਮੁੱਕੀ ਕੀਤੀ ਗਈ, ਝਗੜਾ ਕੀਤਾ ਗਿਆ, ਜਿਸ ਦੀ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਜਿਸ ਥਾਂ ਦੇ ਉੱਤੇ ਝਗੜਾ ਹੋਇਆ ਤਾਂ ਮੌਕੇ ਦੇ ਉੱਤੇ ਪੁਲਿਸ ਮੁਲਾਜ਼ਮ ਵੀ ਮੌਜੂਦ ਰਹੇ। ਪੁਲਿਸ ਦੇ ਸਾਹਮਣੇ ਹੀ ਦੋਹਾਂ ਗੁੱਟਾਂ ਵਿਚਾਲੇ ਝਗੜਾ ਚੱਲ ਰਿਹਾ ਸੀ, ਇੱਕ ਦੂਜੇ ਦੀ ਕੁੱਟਮਾਰ ਕੀਤੀ ਜਾ ਰਹੀ ਸੀ। ਤਾਂ ਉੱਥੇ ਦੁਕਾਨ ਦੇ ਮਾਲਕ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਸੀ, ਪਰ ਸਾਡਾ ਕੰਮ ਵੇਖ ਕੇ ਕਈ ਲੋਕ ਜਲਦੇ ਨੇ, ਜਿਸ ਕਰਕੇ ਉਹਨਾਂ ਦੇ ਵੱਲੋਂ ਅੱਜ ਸਾਡੇ ਨਾਲ ਝਗੜਾ ਕੀਤਾ ਗਿਆ। ਤਾਂ ਵੇਖ ਸਕਦੇ ਹੋ ਦੇਰ ਰਾਤ ਕੁਝ ਨੌਜਵਾਨਾਂ ਦੇ ਵੱਲੋਂ ਕਾਰ ਵਾਸ਼ਿੰਗ ਸੈਂਟਰ ਦੇ ਉੱਤੇ ਆ ਕੇ ਗੁੰਡਾਗਰਦੀ ਕੀਤੀ ਗਈ ਹੈ, ਕੁੱਟਮਾਰ ਕੀਤੀ ਗਈ ਹੈ ਔਰ ਇਸ ਝਗੜੇ ਦੌਰਾਨ ਹਥਿਆਰ ਵੀ ਵਿਖਾਏ ਗਏ ਨੇ। ਫਿਲਹਾਲ ਪੁਲਿਸ ਦੇ ਵੱਲੋਂ ਹਥਿਆਰ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿੱਤਾ ਗਿਆ ਔਰ ਉੱਥੇ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਮਾਮਲੇ ਨੂੰ ਲੈ ਕੇ ਜਾਂਚ ਕੀਤੀ ਜਾਵੇਗੀ ਔਰ ਜਾਂਚ ਦੇ ਦੌਰਾਨ ਜੋ ਵੀ ਦੋਸ਼ੀ ਹੋਵੇਗਾ ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਤਾਂ ਇਸ ਮਾਮਲੇ ਨੂੰ ਲੈ ਕੇ ਦੁਕਾਨਦਾਰ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਉਹ ਵੀ ਤੁਹਾਨੂੰ ਸੁਣਾਉਂਦੇ ਆ, ਪਰ ਨਾਲ ਦੇ ਨਾਲ ਤਸਵੀਰਾਂ ਜੋ ਨੇ ਉਹ ਤੁਸੀਂ ਵੇਖ ਸਕਦੇ ਹੋ ਕਿ ਦੇਰ ਰਾਤ ਜਿੱਥੇ ਕੁਝ ਨੌਜਵਾਨਾਂ ਦੇ ਵੱਲੋਂ ਸ਼ਰੇਆਮ ਹੀ ਸੜਕ ਦੇ ਉੱਤੇ ਗੁੰਡਾਗਰਦੀ ਕੀਤੀ ਗਈ ਹੈ, ਇੱਕ ਦੁਕਾਨ ਦੇ ਉੱਤੇ ਜਾ ਕੇ ਹਮਲਾ ਕੀਤਾ ਗਿਆ, ਕੁੱਟਮਾਰ ਕੀਤੀ ਗਈ ਹੈ। ਤਾਂ ਉੱਥੇ ਦੁਕਾਨਦਾਰ ਦੇ ਵੱਲੋਂ ਦੋਸ਼ ਲਗਾਏ ਗਏ ਨੇ ਕਿ ਜਦ ਇਹਨਾਂ ਨੌਜਵਾਨਾਂ ਦੇ ਵੱਲੋਂ ਮੇਰੇ ਉੱਤੇ ਹਮਲਾ ਕੀਤਾ ਗਿਆ ਤਾਂ ਇਸ ਝਗੜੇ ਦੌਰਾਨ ਇਹਨਾਂ ਨੌਜਵਾਨਾਂ ਦੇ ਵੱਲੋਂ ਮੇਰੇ ਸਾਰੇ ਦਿਨ ਦੀ ਜੋ ਕਮਾਈ ਸੀ, ਜੋ ਮੇਰੇ ਪੈਸੇ ਸੀ, ਉਹ ਵੀ ਖੋਹ ਕਰ ਲਿੱਤੇ ਗਏ। ਫਿਲਹਾਲ ਝਗੜੇ ਦਾ ਕਾਰਨ ਰਸਤੇ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ ਕਿ ਰਸਤੇ ਨੂੰ ਲੈ ਕੇ ਦੋ ਗੁੱਟਾਂ ਵਿਚਾਲੇ ਝਗੜਾ ਹੋਇਆ, ਤਾਂ ਇਹ ਰਸਤੇ ਨੂੰ ਲੈ ਕੇ ਝਗੜਾ ਹੋਇਆ ਜਾਂ ਪੁਰਾਣੀ ਰੰਜਿਸ਼ ਸੀ, ਇਹ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆਵੇਗਾ। ਪਰ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨੌਜਵਾਨਾਂ ਦੇ ਵੱਲੋਂ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ, ਪੁਲਿਸ ਦੇ ਸਾਹਮਣੇ ਹੀ ਕੁੱਟਮਾਰ ਕੀਤੀ ਗਈ ਹੈ ਔਰ ਕਾਰ ਵਾਸ਼ਿੰਗ ਸੈਂਟਰ ਦੇ ਮਾਲਕ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਕੀ ਜਾਣਕਾਰੀ ਸਾਂਝੀ ਕੀਤੀ ਗਈ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਵੀਰ ਜੀ, ਮੇਰਾ ਗੱਡੀਆਂ ਧੋਣ ਦਾ ਕੰਮ ਆ ਤੇ ਪਿੱਛੇ ਗੁ- ਮੁੰਡਾ ਜਿਹੜਾ ਉਹਨਾਂ ਦਾ, ਉਹ ਮੁੰਡੇ ਲੈ ਕੇ ਪੰਦਰਾਂ ਵੀਹ ਆਇਆ ਤੇ ਆਣੇ ਗਲ ਪੈ ਗਿਆ, ਆਪਣਾ ਵੈਪਨ ਸੁੱਟ ਗਿਆ। ਵੈਪਨ ਦੀਆਂ ਫੋਟੋਆਂ ਸਾਡੇ ਕੋਲ ਹੈਗੀਆਂ ਵਾ। ਫਿਰ ਵੈਪਨ ਖੋਹ ਕੇ ਲੈ ਗਿਆ, ਨਾਲ ਮੇਰੀ ਚੈਨ ਮੁੰਦਰੀ, ਨਾਲ ਮੇਰੇ ਹੱਥ 'ਚ ਪੈਸੇ ਸੀ ਵਾਹਵਾ, ਜਿਹੜੀ ਆਪਾਂ ਸਵੇਰ ਦੀ ਸੇਲ ਕੀਤੀ ਸੀ ਉਹ ਸਾਰੀ ਲੈ ਗਿਆ, ਚਾਲੀ ਤੋਂ ਪੰਜਾਹ ਹਜ਼ਾਰ ਰੁਪਈਆ।
ਕਿੰਨੇ ਕੁ ਬੰਦੇ ਹੈਗੇ ਸੀ ਸਰ?
ਸਰ, ਉਹ ਪੰਦਰਾਂ ਵੀਹ ਬੰਦੇ ਸੀ ਸਰ, ਸਾਰੀ ਸਾਡੇ ਕੋਲ ਵੀਡੀਓ ਰਿਕਾਰਡਿੰਗ ਹੈਗੀ ਆ। ਕੋਈ ਰੰਜਿਸ਼ ਨਹੀਂ ਉਸਤਾਦ ਜੀ, ਸਾਡੇ ਨਾਲ ਰੰਜਿਸ਼ ਕੋਈ ਨਹੀਂ ਹੈਗੀ, ਬਸ ਵੈਸੇ ਕੰਮ ਵੇਖ ਕੇ ਮੱਚਦਾ।
ਤੁਹਾਡੇ ਪਾਸ? ਅੱਛਾ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਨਿਆਂ ਉਸਤਾਦ ਜੀ, ਸਾਨੂੰ ਨਿਆਂ ਮਿਲੇ।
ਟੱਬਰ ਵਾਲੇ ਬੰਦੇ ਆ, ਸਾਡੀ ਜਾਨ ਮਾਲ ਦੀ ਰਾਖੀ ਸਾਰੀ ਪ੍ਰਸ਼ਾਸਨ ਕਰੇ ਜੋ ਵੀ ਕਰਨੀ ਆ।
ਕਿੰਨੇ ਕੁ ਵਜੇ ਦਾ ਟਾਈਮ ਸੀ ਤੇ ਤੇ ਪ੍ਰਸ਼ਾਸਨ ਆ ਗਿਆ ਸੀ?
ਇਹ ਸਾਢੇ ਛੇ ਦਾ ਟਾਈਮ ਸੀ। ਪ੍ਰਸ਼ਾਸਨ ਹਾਂਜੀ ਆਇਆ, ਬਟ ਲੇਕਿਨ ਡੇਢ ਦੋ ਘੰਟੇ ਲੇਟ ਆਇਆ।
ਹੂੰ ਤੇ ਉਹ ਪ੍ਰਸ਼ਾਸਨ ਦੇ ਸਾਹਮਣੇ ਫਿਰ ਉਹਨਾਂ ਨੇ
ਪ੍ਰਸ਼ਾਸਨ ਸਾਹਮਣੇ ਫਿਰ ਕੰਮ ਹੋਇਆ ਵਾ।
ਹੂੰ ਹੁਣ ਕੀ ਮੰਗ ਕਰਦੇ ਆ?
ਕੰਮ ਬਸ ਮੈਨੂੰ ਨਿਆਂ ਮਿਲਣਾ ਚਾਹੀਦਾ ਵਾ।
ਉਹ ਕਿੰਨੇ ਕੁ ਬੰਦੇ ਸੀ ਜਿਨ੍ਹਾਂ ਨੇ ਹਮਲਾ ਕੀਤਾ?
ਉਹ ਵੀਹ ਤੋਂ ਪਲੱਸ ਬੰਦੇ ਸੀ ਵੀਰ ਜੀ ਉਹ, ਤੇ ਉਹਨੇ ਬੰਦੇ ਬੁਲਾਏ ਸੀ ਬਾਹਰੋਂ।
ਕੋਈ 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 ਰੰਜਿਸ਼ ਪਾ- ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਕਿ ਜਿਹਦੇ ਕਾਰਨ ਤੁਹਾਨੂੰ ਕਿਉਂ ਉਹਦਾ?
ਕਿਉਂ ਆਏ ਦੌਰੇ ਕਾਰਨ?
ਰੰਜਿਸ਼ ਕੋਈ ਨਹੀਂ ਹੈਗੀ, ਵੈਸੇ ਕੰਮ ਕਰ ਵੇਖ ਕੇ ਵੀਰ ਜੀ ਮੱਚਦਾ ਵਾ ਉਹ।
ਹੂੰ
ਉਹਨੇ ਕੱਲ ਮੇਰੀ ਕੰਪਲੇਂਟ ਕੀਤੀ ਸੀ ਕਾਰਪੋਰੇਸ਼ਨ ਦੇ ਵਿੱਚ, ਮੇਰੇ ਤੰਬੂ ਲਵਾਤਾ ਉਹਨੇ ਤੇ ਫਿਰ ਥਾਪੀਆਂ ਮਾਰ ਮਾਰ ਗਾੜੀ ਲੰਘਦਾ ਸੀ, ਸੀੜੀਆਂ ਮਾਰ ਮਾਰ ਕੇ।
ਮਾਮਲਾ ਇਹ ਆ ਵੀ ਆ ਅਮਨ ਕਾਰ ਵਾਸ਼ਿੰਗ ਆ batalaroad ਤੇ ਬਾਈਪਾਸ ਦੇ ਲਾਗੇ, ਤੇ ਤੋਂ ਅੱਗੇ ਜਾ ਕੇ ਇਸੇ ਲਾਂਘੇ ਤੇ ਅੱਗੇ ਹੋਟਲ ਆ, ਤੇ ਇਹਨਾਂ ਦੀ ਆਪਸ ਵਿੱਚ ਲਾਂਘੇ ਤੋਂ ਕੋਈ ਗੱਲਬਾਤ ਹੋਈ ਆ। ਇਹਨਾਂ ਦਰਖਾਸਤ ਦਿੱਤੀ ਆ ਵਕੀਲ ਪਾਰਟੀ ਨੇ, ਮੌਕੇ ਤੇ ਆਏ ਆ, ਮੌਕੇ ਮੁਤਾਬਕ ਜੋ ਹਾਲਾਤ ਨੇ ਉਹ ਵੇਖ ਲੈਂਦੇ, ਉਹਦੇ ਮੁਤਾਬਕ ਕਾਰਵਾਈ ਕਰਦੇ ਨੇ।
ਅਹ ਇੰਚਾਰਜ ਸਾਹਿਬ, ਇਹ ਇਹਨਾਂ ਵੱਲੋਂ ਕਿਹਾ ਜਾ ਰਿਹਾ ਵਾ ਜਿਹੜੇ ਕਾਰ ਵਾਸ਼ਿੰਗ ਵਾਲੇ ਹੈਗੇ ਆ ਕਿ ਦੂਜੀ ਪਾਰਟੀ ਨੇ ਕੋਈ ਪਿਸਟਲ ਵੀ ਦਿਖਾਈ ਹੈ ਜੀ, ਉਹਨਾਂ ਨੇ ਪਿਸਟਲ ਵੀ ਕੱਢਿਆ ਵਾ, ਕੈਮਰੇ ਦੇ ਵਿੱਚ ਆਇਆ ਵਾ।
ਚਲੋ ਮੈਂ ਦੇਖ ਲੈਂਦੇ ਆ, ਇਹਨਾਂ ਦੇ ਸੀਸੀਟੀਵੀ ਕੈਮਰੇ ਲੱਗੇ ਆ, ਆਪਾਂ ਚੈੱਕ ਕਰਕੇ ਵੇਖ ਲੈਂਦੇ ਕੀ ਹੈ।
ਤੇ ਤੁਹਾਨੂੰ ਕੀ ਬਿਆਨ ਲਿਖਾਇਆ ਸਰ ਇਹਨਾਂ ਨੇ?
ਠੀਕ ਹੈ ਆਪ ਜੀ।
ਅਜੇ ਕੁਝ ਨਹੀਂ ਲਿਖਾਇਆ ਜੀ, ਅਜੇ ਤੇ ਮੌਕੇ ਤੇ ਆਏ ਹੀ ਆ।
ਤੁਸੀਂ ਮੌਕੇ ਦੇ ਹਾਲਾਤ ਕਿਦਾਂ ਦੇ ਜਦੋਂ ਦੀ?
ਹਾਲਾਤ ਸਾਹਮਣੇ ਹੀ ਆ ਤੁਹਾਡੇ, ਤੁਸੀਂ ਵੀ ਇੱਥੇ ਹੀ ਹੋ। ਬਾਕੀ ਜੋ ਸ- ਤਸਦੀਕ ਮੁਤਾਬਕ ਪਾਇਆ ਜਾਂਦਾ ਕਰ ਲੈਂਦੇ।